ਵਾਲਿਆ ਸਲੂਕ ਮਹਲਾ ਤੀਜਾ ਪੜ ਪੜ ਪੰਡਤ ਵਾਦਵ ਖਾਨ ਦੇ ਮਾਇਆ ਮੋਹ ਸਵਾਈ ਦੂਜੇ ਭਾਏ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ ਜਿਨ ਕੀਤੇ ਤਿਸੈ ਨਾ ਸੇਵਨੀ ਦੇਂਦਾ ਰਜਿਕ ਸਮਾਏ ਜਮ ਕਾ ਪਾਹਾ ਗਲੋਂ ਨਾ ਕੱਟੀਐ ਫਿਰ ਫਿਰ ਆਵਹਿ ਜਾਏ ਜਿਨ ਕੋ ਪੂਰਬ ਲਿਖਿਆ ਸਤ ਗੁਰ ਮਿਲਿਆ ਤਿਨ ਆਏ ਅਨ ਦਿਨ ਨਾਮ ਧਿਆਏ ਦੇ ਨਾਨਕ ਸੱਚ ਸਮਾਏ ਮਹੱਲਾ ਤੀਜਾ ਸੱਚ ਵਣੰਜਹ ਸੱਚ ਸੇਵੰਦੇ ਜੇ ਗੁਰਮੁਖ ਪੈਰੀ ਪਾਏ ਨਾਨਕ ਗੁਰ ਕੈ ਪਾਣੈ ਜੇ ਚੱਲੈ ਸਹਜੇ ਸੱਚ ਸਮਾਏ ਪੌੜੀ ਆਸਾ ਵਿੱਚ ਅਤ ਦੁਖ ਘਣਾ ਮਨ ਮੁਖ ਚਿਤ ਲਾਇਆ ਗੁਰਮੁਖ ਭਏ ਨਰਾਸ ਪਰਮ ਸੁਖ ਪਾਇਆ ਵਿੱਚੇ ਗ੍ਰਹਿ ਉਦਾਸ ਅਲਿਪਤ ਲਿਵ ਲਾਇਆ ਉਨਾ ਸੋਗ ਵਿਜੋਗ ਨਾ ਵਿਆਪਈ ਹਰ ਭਾਣਾ ਭਾਇਆ ਨਾਨਕ ਹਰ ਸੀਤੀ ਸਦਾ ਰਵ ਰਹੇ ਧੁਰ ਲਏ ਮਲਾਇਆ ਸਲੋਕ ਮਹਲਾ ਤੀਜਾ ਪ੍ਰਾਈ ਅਮਾਨ ਕਿਉ ਰੱਖੀਐ ਦਿੱਤੀ ਹੀ ਸੁਖ ਹੋਏ ਗੁਰ ਕਾ ਸ਼ਬਦ ਗੁਰਥੈ ਟਿਕੈ ਹੋਰਥੈ ਪ੍ਰਗਟ ਨਾ ਹੋਏ ਅੰਨੇ ਵਸ ਮਾਨਕ ਪਇਆ ਘਰ ਘਰ ਵਿੱਚ ਚਣ ਜਾਏ ਉਨਾ ਪਰਖਣਾ ਆਵੇ ਅਡ ਨ ਪੱਲੇ ਪਾਏ ਜੇ ਆਪ ਪਰਖਣਾ ਆਵੇ ਤਾਂ 파ਰਖੀਆਂ ਥਾਮੋ ਲਿਓ ਪਰਖਾਏ ਜੇ ਉਸ ਨਾਲ ਚਿੱਤ ਲਾਏ ਤਾਂ ਵਤਲਹਿ ਨਉ ਨਿਦ ਪੱਲੇ ਪਾਏ ਘਰ ਹੁੰਦਾ ਧਨ ਜਗ ਭੁਖਾ ਮੋਆ ਬਿਨ ਸਤਗੁਰ ਸੋਜੀ ਨਾ ਹੋਏ ਸ਼ਬਦ ਸੀਤਲ ਮਨ ਤਨ ਵਸੈ ਤਿਤੈ ਸੋਗ ਵਜੋਗ ਨਾ ਕੋਏ ਵਸਤ ਪਰਾਈ ਆਪ ਗਰਭ ਕਰੇ ਮੂਰਖ ਆਪ ਗਣਾਈ ਨਾਨਕ ਬਿਨ ਬੂਝੇ ਕਿਨੈ ਨਾ ਪਾਇਓ ਫਿਰ ਫਿਰ ਆਵੇ ਜਾਏ ਮਹੱਲਾ ਤੀਜਾ ਮਨ ਅਨੰਦ ਭਇਆ ਮਿਲਿਆ ਹਰਪ੍ਰੀਤਮ ਸਰਸੇ ਸੱਜਣ ਸੰਤ ਪਿਆਰੇ ਜੋ ਧੁਰ ਮਿਲੇ ਨਾ ਵਿਛੜੈ ਕਬਹੂ ਜੇ ਆਪ ਮੇਲੇ ਕਰਤਾਰੇ ਅੰਤਰ ਸ਼ਬਦ ਰਵਿਆ ਗੁਰ ਪਾਇਆ ਸਗਲੇ ਦੁਖ ਨਵਾਰੇ ਹਰ ਸੁਖ ਦਾਤਾ ਸਦਾ ਸਲਾਹੀ ਅੰਤਰ ਰੱਖਾਂ ਉਰ ਧਾਰੇ ਮਨ ਮੁਖ ਤਿਨ ਕੀ ਵਿਖੀਲੀ ਕੇ ਕਰੇ ਜੇ ਸਚਿਆ ਸ਼ਬਦ ਸਵਾਰੇ ਪੂਣਾ ਦੀ ਆਪ ਪਤ ਰਖਸੀ ਮੇਰਾ ਪਿਆਰਾ ਸਰਨਾਗਤ ਪਏ ਗੁਰ ਦੁਆਰੇ ਨਾਨਕ ਗੁਰਮੁਖ ਸੇ ਸੁਹੇਲੇ ਭਏ ਮੁਖ ਊਜਲ ਦਰਬਾਰੀ ਪੌੜੀ ਇਸਤਰੀ ਪੁਰਖ ਹੈ ਬਹੁ ਪ੍ਰੀਤ ਮੇਲੇ ਮੋਹ ਵਧਾਇਆ ਪੁੱਤਰ ਕਲਤਰ ਨਿਤ ਵੇਖੈ ਵਿਗਸੈ ਮੋਹਿ ਮਾਇਆ ਦੇਸ ਪਰਦੇਸ ਧਨ ਚੁਰਾਈ ਆਣ ਮੋਹਿ ਪਾਇਆ ਅੰਤ ਹੋਐ ਵੈਰ ਵਿਰੋਧ ਕੋ ਸਕੈ ਨਾ ਛਡਾਇਆ ਨਾਨਕ ਵਿਣ ਨਾਮ ਹੈ ਧ੍ਰਿਗ ਮੋਹ ਜਿਤ ਲੱਗ ਦੁਖ ਪਾਇਆ ਸਲੋਕ ਮਹਲਾ ਤੀਜਾ ਗੁਰਮਖੇ ਅੰਮ੍ਰਿਤ ਨਾਮ ਹੈ ਜਿਤ ਖਾਧੈ ਸਭ ਭੁਖ ਜਾਏ ਕ੍ਰਿਸ਼ਨਾ ਮੂਲ ਨਾ ਹੋਵੇ ਨਾਮ ਵਸੈ ਮਨ ਆਏ ਬਿਨ ਨਾਵੇਂ ਜੇ ਹੋਰ ਖਾਣਾ ਤਿਤ ਰੋਗ ਲੱਗੇ ਤਨ ਧਾਏ ਨਾਨਕ ਰਸ ਕਸ ਸ਼ਬਦ ਸਲਾਹਣਾ ਆਪੇ ਲਏ ਮਲਾਏ ਮਹਲਾ ਤੀਜਾ ਜੀਆ ਅੰਦਰ ਜੀਉ ਸ਼ਬਦ ਹੈ ਜਿਤ ਸਹਿ ਮੇਲਾਵਾ ਹੋਈ ਬਿਨ ਸ਼ਬਦੈ ਜਗ ਅਨੇਰ ਹੈ ਸ਼ਬਦਿ ਪ੍ਰਗਟ ਹੋਏ ਪੰਡਤ ਮੋਨੀ ਪਰ ਪੜ ਥੱਕੇ ਵੇਖ ਥੱਕੇ ਤਨ ਧੋਏ ਬਿਨ ਸ਼ਬਦੈ ਕਿਨੈ ਨਾ ਪਾਯੋ ਦੁਖੀਏ ਚੱਲੇ ਰੋਏ ਨਾਨਕ ਨਦਰੀ ਪਾਈਐ ਕਰਮ ਪ੍ਰਾਪਤ ਹੋਏ ਪੌੜੀ ਇਸਤਰੀ ਪੁਰਖੈ ਅਤਿ ਨੇਹੋ ਬਹਿ ਮੰਦ ਪਕਾਇਆ ਦਿਸਦਾ ਸਭ ਕਿਸ ਚੱਲ ਸੇ ਮੇਰੇ ਪ੍ਰਭ ਪਹਾਇਆ ਕਿਉ ਰਹੀਐ ਥਿਰ ਜੱਗ ਕੋ ਕੱਢੋ ਉਪਾਇਆ ਗੁਰਪੂਰੇ ਕੀ ਚਾ ਕਰੀ ਥਿਰ ਕੰਧ ਸਬਾਇਆ ਨਾਨਕ ਬਖਸ਼ ਮਲਾਇਨ ਹਰ ਨਾਮ ਸੁਮਾਇਆ ਸਲੋਕ ਮਹਲਾ ਤੀਜਾ ਮਾਇਆ ਮੋਹਿ ਵਿਸਾਰਿਆ ਗੁਰ ਕਾ ਭਉ ហេਤ ਅਪਾਰ ਲੋਭ ਲਹਿਰ ਸੁਧ ਮਤ ਗਈ ਸੱਚ ਨਾ ਲੱਗੈ ਪਿਆਰ ਗੁਰਮੁਖ ਜਿਨਾਂ ਸ਼ਬਦ ਮਨ ਵਸੈ ਦਰਗਾਹ ਮੂਖ ਦਵਾਰ ਨਾਨਕਿ ਆਪੇ ਮੇਲ ਲਈ ਆਪੇ ਬਖਸ਼ਨ ਹਾਰ ਮਹਲਾ ਚੌਥਾ ਨਾਨਕ ਜਿਸ ਬਿਨ ਘੜੀ ਨਾ ਜੀਵਣਾ ਵਿਸਰੇ ਸਰੈ ਨਾ ਬਿੰਦ ਤਿਸ ਸਿਉ ਕਿਉ ਮਨ ਰੂਸੀ ਐ ਜਿਸੈ ਹਮਾਰੀ ਚਿੰਦ ਮਹੱਲਾ ਚੌਥਾ ਸਾਹਮਣੇ ਆਇਆ ਛਿਮ ਛਿਮਾ ਹਰ ਗੁਰਮੁਖ ਨਾਮ ਧਿਆਇ ਦੁਖ ਭੁਖ ਕਾੜਾ ਸਭ ਚੁਕਾਏ ਸੀ ਮਿਹੂ ਗੁੱਠਾ ਸਹਿਬਰ ਲਾਏ ਸਭ ਧਰਤ ਪਈ ਹਰਿਆਵਲੀ ਅੰਨ ਜੰਮਿਆ ਬੋਹਲ ਲਾਏ ਹਰ ਚਿੰਤ ਬੁਲਾਵੇ ਕਿਰਪਾ ਕਰ ਹਰਿਆਪੇ ਪਾਵੈ ਥਾਹੀਂ ਹਰਤ ਸਹਿ ਤਿਆਬੋ ਸੰਤ ਜਨੋ ਜੋ ਅੰਤੇ ਲਏ ਛਡਾਏ ਹਰ ਕੀਰਤ ਭਗਤ ਆਨੰਦ ਹੈ ਸਦਾ ਸੁਖ ਵਸੈ ਮਨ ਆਏ ਜਿੰਨਾ ਗੁਰਮੁਖ ਨਾਮ ਅਰਾਧਿਆ ਤਿੰਨਾ ਦੁੱਖ ਭੁਖ ਲਹਿ ਜਾਏ ਜਨ ਨਾਨਕ ਤ੍ਰਿਪਤਾ ਗਾਏ ਗੁਣ ਹਰ ਦਰਸ਼ਨ ਦੇਹੁ ਸੁਭਾਏ ਪੌੜੀ ਗੁਰਪੂਰੇ ਕੀ ਦਾਤ ਨਿਤ ਦੇਵੈ ਚੜੈ ਸਵਾਈਆ ਤੁਸ ਦੇਵੈ ਆਪ ਦਇਾਲ ਨਾ ਛਪੈ ਛਪਾਈਆ ਹਿਰਦੈ ਕਵਲ ਪ੍ਰਗਾਸ ਹੁਨ ਮੰਨ ਲਿਵਲਾਈਆ ਜੇ ਕੋ ਕਰੇ ਉਸ ਦੀ ਰੀਸ ਸਿਰ ਛਾਈ ਪਾਈਆ ਨਾਨਕ ਅਪਨ ਕੋਏ ਨਾ ਸਕੈ ਪੂਰੇ ਸਤਗੁਰ ਕੀ ਵਡਿਆਈਆ ਸ਼ਲੋਕ ਮਹਲਾ 3 ਅਮਰ ਵੀ ਪ੍ਰਵਾਹ ਹੋ ਹੈ ਤਿਸ ਨਾਲ ਸਿਆਣਪ ਨਾ ਚੱਲੇ ਨਾ ਹੁਜਤ ਕਰਨੀ ਜਾਏ ਆਪ ਛੋੜ ਸਰਨਾਏ ਪਵੇ ਮੰਨ ਲਏ ਰਜਾਏ ਗੁਰਮੁਖ ਜਮ ਡੰਡ ਨਾ ਲੱਗੇ ਹਉ ਮੈਂ ਵਿੱਚੋਂ ਜਾਏ ਨਾਨਕ ਸੇਵਕ ਸੋਈ ਆਖੀਐ ਜੇ ਸੱਚ ਰਹੇ ਲਿਵ ਲਾਏ ਮਹੱਲਾ ਤੀਜਾ ਦਾਤ ਜੋਤ ਸਭ ਸੂਰਤ ਤੇਰੀ ਬਹੁਤ ਸਿਆਣ ਪਹਉ ਮੈਂ ਮੇਰੀ ਬਹੁ ਕਰਮ ਕਮਾਵਹਿ ਲੋਭ ਮੋਹ ਵਿਆਪੇ ਹਉ ਮੈਂ ਕਦੇ ਨਾ ਚੂਕੈ ਫੇਰੀ ਨਾਨਕ ਆਪ ਕਰਾਏ ਕਰਤਾ ਜੋ ਤਿਸ ਪਾਵੈ ਸਾਈ ਗੱਲ ਚੰਗੇਰੀ ਪੌੜੀ ਮਹੱਲਾ ਪੰਜਵਾਂ ਸੱਚ ਖਾਣਾ ਸੱਚ ਪਹਿਨਣਾ ਸੱਚ ਨਾਮ ਆਧਾਰ ਗੁਰਪੂਰੈ ਮਿਲਾਇਆ ਪ੍ਰਭ ਦੇਵਨ ਹਾਰ ਭਾਗ ਪੂਰਾ ਤਿੰਨ ਜਾਗਿਆ ਜਪਿਆ ਨਰੰਕਾਰ ਸਾਧੂ ਸੰਗਤ ਲੱਗਿਆ ਤਰਿਆ ਸੰਸਾਰ ਨਾਨਕ ਸਿਫਤ ਸਲਾਹਾ ਕਰ ਪ੍ਰਭ ਕਾਜੈ ਕਾਰ ਸਲੋਕ ਮਹਲਾ 5 ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੋਚਿ ਉਪਾਏ ਦੁਖ ਦਾਲਦ ਭਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇ ਵੋ ਕੰਥ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਘਰ ਮਹੱਲਾ ਪੰਜੁਆ ਉੱਠੇ ਮੇਗ ਸੁਹਾਵਣੇ ਹੁਕਮ ਕੀਤਾ ਕਰਤਾਰ ਰਿਜਕ ਉਪਾਏ ਨੇ ਅਗਲਾ ਠਾਂਡ ਪਈ ਸੰਸਾਰ ਤਨ ਮਨ ਹਰਿਆ ਹੋਇਆ ਸਿਮਰਤ ਅਗਮ ਅਪਾਰ ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਨਹਾਰ ਕੀਤਾ ਲੋੜ ਹੈ ਸੂ ਕਰਹਿ ਨਾਨਕ ਸਦ ਬਲੇਹਾਰ ਪੌੜੀ ਵੱਡਾ ਆਪ ਅਗੰਮ ਹੈ ਵੱਡੀ ਵਡਿਆਈ ਗੁਰ ਸ਼ਬਦੀ ਵੇਖ ਵਿਗਸਿਆ ਅੰਤਰੇ ਸ਼ਾਂਤ ਆਈ ਸਬੇ ਆਪੇ ਆਪ ਵਰਤਦਾ ਆਪੇ ਹੈ ਭਾਈ ਆਪ ਨਾਥ ਸਭ ਨੱਥੀਆਂ ਸਭ ਹੁਕਮ ਚਲਾਈ ਨਾਨਕ ਹਰ ਭਾਵੈ ਸੋ ਕਰੇ ਸਭ ਚੱਲੇ ਰਜਾਈ ਸੋ